ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਤੇ ਭਿੰਦੇ ਹੋਣਾ ਕੋਲ ਆਇਆ ਦੋਸਤੋ। ਪਰਿੰਗੜੀ ਵਾਲੇ ਵੀਰ ਮਸ਼ਹੂਰ ਆ, ਬਿੰਦਾ ਤੇ ਭਿੰਦਾ। ਅੱਜ 4 ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ ਇਸ ਵੀਡੀਓ ਦੇ ਵਿੱਚ। 2 ਤੋਕੜ ਨਗ ਨੇ, ਠੀਕ ਹੈ ਜੀ। ਇੱਕ ਕੱਚੀ ਆ, ਮਹੀਨੇ ਕੁ ਦੀ ਵਹਿੜ ਤੁਹਾਨੂੰ ਦਿਖਾਵਾਂਗੇ। ਇੱਕ ਇੱਧਰ ਸੂਈ ਸਵਾਈ ਆ, ਤਕਰੀਬਨ ਕੋਈ ਉੱਚੇ ਬੱਚੇ ਦੇ ਵਿੱਚ ਵੀਰ ਮੰਨ ਲਏ ਜਾਂ ਕੋਈ ਮਹੀਨੇ ਦਾ, ਡੇਢ ਦਾ, ਦੋ ਦਾ, ਉਹ ਪੂਰੀ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ ਕਿੰਨੇ ਕੁ ਸਮੇਂ ਦੀ ਸੂਈ ਆ। ਜਰਸੀ ਅੰਗ ਦੇ ਵਿੱਚ ਵੱਛੀ ਆ ਜਾਂਦੀ ਆ, ਬਲੈਕ ਰੰਗ ਦੇ ਵਿੱਚ। ਸੋ ਵੱਛੀ ਚੰਗੀ ਆ। ਜਿਹੜੇ ਮੇਰਾ ਭਰਾ ਕੋਈ ਸ਼ੌਂਕ ਰੱਖਦਾ ਜਰਸੀ ਬਰੀਡ ਦੀ ਵਹਿੜ ਖਰੀਦਣ ਦਾ, ਤੇ ਜਰਸੀ ਦੇ ਵਿੱਚ ਤਾਂ ਇੱਕ ਤੁਹਾਨੂੰ ਆਪਾਂ ਜਿਹੜਾ ਤੋਹਫਾ ਦਿਖਾ ਦਿਆਂਗੇ, ਨਗ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਦੋ ਵਹਿੜਾਂ ਜਿਹੜੀਆਂ ਤੋਕੜ ਨੇ, ਇਸ ਵਕਤ ਉਹਨਾਂ ਥੱਲੇ ਦੁੱਧ ਕਿੰਨਾ ਕਿੰਨਾ, ਠੀਕ ਆ ਜੀ, ਬਗੈਰ ਬੱਚੇ ਤੋਂ ਆ। ਤੇ ਗਾਂ ਜੇ ਬਣੀਆਂ ਸੌਰੀਆਂ ਹੋਈਆਂ ਜਾਂ ਵੇਰਵਾ ਹੋਇਆ ਤੇ ਤੁਹਾਨੂੰ ਵਿੱਚ ਦੱਸਿਆ ਜਾਊਗਾ। ਇੱਕ ਵੱਛੀ ਜਿਹੜੀ ਆ ਕੋਈ ਮਹੀਨੇ ਕੁ ਦੀ ਕੱਚੀ ਆ। ਅੱਜ ਤਰੀਕ 19 ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਕੋਈ ਵੀ ਭਰਾ ਆਪਣਾ ਸੱਜਣ ਆ ਰਿਹਾ, ਠੀਕ ਹੈ ਜੀ, ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਜਿਹੜਾ ਪਸ਼ੂ ਗੱਭਣ ਆ, ਚੌਂ ਥਣਾਂ ਦੀ ਤਿੱਪ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਨਾਲ ਲੱਗਦਾ ਪਿੰਡ ਕਿਰਤੋਵਾਲ, ਹਰੀਕੇ ਪੱਤਨ ਤੋਂ ਵੀ ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਪਰਿੰਗੜੀ ਦੀ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਵੀਰ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ, ਜਿੰਨੇ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਿੰਦੇ ਪਾ ਕੇ ਆਏ?
ਹਾਂ ਵਧੀਆ ਵੀਰ ਜੀ, ਚੜ੍ਹਦੀ ਕਲਾ, ਕਿਰਪਾ ਬਾਪੂ ਦੀ ਵੀਰ ਜੀ।
ਲੈ ਵੀ ਬਿੰਦਾ ਵੀਰ ਆ ਗਿਆ ਤੇ ਭਿੰਦਾ ਵੀ ਆ ਗਿਆ।
ਰਾਣੀ ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਭਿੰਦੇ?
ਵਧੀਆ, ਚੜ੍ਹਦੀ ਕਲਾ, ਹੋਰ ਸੁਣਾਓ
ਬਹੁਤ ਵਧੀਆ ਭਿੰਦੇ ਵੀਰ। ਲੈ ਵੀ ਬਿੰਦੇ ਵੀਰ, ਅੱਜ ਨਗ ਜਿਹੜੇ ਆਪਣੇ ਕੋਲ ਟੋਟਲ 4 ਵਿਕਾਊ ਆ।
ਹਾਂਜੀ ਵੀਰ ਜੀ, ਚਾਰ ਨਗ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ
ਤੇ ਮੈਂ ਬਾਕੀ ਆਪਾਂ ਦੱਸ ਹੀ ਦਿੱਤਾ ਵੀ 2 ਤੋਕੜ ਵਹਿੜਾਂ ਆਪਣੇ ਕੋਲ ਆ, ਇੱਕ ਸੂਈ ਆ, ਇੱਕ ਗੱਭਣ ਆ, ਮਹੀਨਾ ਕੱਚੀ ਆ।
ਹਾਂਜੀ, ਤੇ ਇੱਕ ਸੂਈ ਇੱਕ ਆ, ਇੱਕ ਗੱਭਣ ਆ, ਮਹੀਨਾ ਕੱਚੀ ਇੱਕ ਆ। ਹਾਂਜੀ
ਲਓ ਵੀ ਮਾਲ ਉਹਦੇ ਵਾਲਾ ਵੇਖ ਗਿਆ ਫਿਰ ਸਾਰਾ ਹੀ।
ਹਾਂਜੀ ਵੀਰ ਜੀ, ਉਦੋਂ ਵੇਖਿਆ ਵੀਰ ਜੀ, ਇੱਕੋ ਨੇ ਘਰਾਂ ਲੈ ਲਿਆ ਆਪਣੇ ਨੇ ਭੈਣਾਂ ਨਾਲ ਉੱਥੋਂ ਬਠਿੰਡੇ ਮਾਲ ਵੇਖਿਆ, ਇੱਕੋ ਘਰ ਵੇਖਿਆ।
ਮੈਨੂੰ ਲੱਗਦਾ ਵੀ 4-5 ਪਾਉਂਦੇ ਜੇ ਤੇ ਇੱਕ ਘਰ ਵਾਲੇ ਲੈ ਲੈਂਦਾ।
ਹਾਂ ਵੀਰ ਜੀ, ਦੋਵੇਂ ਵਹਿੜਾਂ ਉਹਨਾਂ ਲੈ ਲਈਆਂ, ਨੀਲੀ ਰਾਵੀ ਉਹਨਾਂ ਲਈ, ਉਹ ਬਹੁਤ ਆਪਣਾ ਨਾਲ ਕੀਤੀ ਉਹਨਾਂ ਇੱਤ ਗਿਆ ਘਰਾਂ ਦੇ ਘਰ ਕੀਤਾ ਮਾਨਤਾਨ।
ਹਾਂ ਹਾਂ, ਚਲੋ ਇਸੇ ਤਰ੍ਹਾਂ ਹੀ ਹੈ ਜੀ, ਇਸ ਤਮਾਨ ਭੈਣ ਭਰਾ ਕਰਦੇ ਆ ਜੀ।
ਹਾਂਜੀ ਹਾਂ, ਮਾਲ ਵੀਰ ਜੀ ਖਰਾ ਤੇ ਖਰਾ ਕਹਿੰਦੇ ਵਾਲਾ ਚੋ ਕੇ ਮਾਲ ਦੇ ਗਿਆ ਵੀਰ ਜੀ।
ਹਾਂ, ਇਸੇ ਤਰ੍ਹਾਂ ਹੀ ਆ।
ਹਾਂਜੀ, ਇਹ ਚੱਕਰ ਹੋ ਜਾਂਦਾ ਜੋ ਜੇ ਮਾਲ ਚੰਗਾ ਵੀਰ ਜੀ ਹਰ ਕੋਈ ਕਰਦੇ ਸਹੀ ਆ।
ਬਿਲਕੁਲ ਵੀਰ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਮਾਲ ਤਕਰੀਬਨ ਭਾਅ ਪੜਤੇ ਦੇ ਵਿੱਚ ਹੁੰਦਾ, ਠੀਕ ਆ ਜੀ। ਤਾਂ ਕਰਕੇ ਜਿਹੜੇ ਪਸ਼ੂ ਆ ਉਸੇ ਟਾਈਮ ਜਿਹੜੇ ਮਿੰਟਾਂ ਸਕਿੰਟਾਂ ਦੀ ਖੇਡ ਹੋ ਜਾਂਦੀ ਹੈ ਵਿਕਣ ਦੀ। ਹਰੇਕ ਤਰ੍ਹਾਂ ਦੇ ਪਸ਼ੂ ਤੁਹਾਨੂੰ ਅੱਜ ਦਿਖਾ ਦਿੰਦੇ ਆ। ਕ੍ਰੋਸ ਅੰਗ ਦੇ ਵਿੱਚ ਜ਼ਿਆਦਾਤਰ ਇਹ ਐਨੀਮਲ ਨੇ ਸਾਰੇ, ਠੀਕ ਆ ਜੀ। ਸ਼ੁਰੂਆਤ ਕਰ ਲਵਾਂਗੇ ਇੱਕ ਪਹਿਲੇ ਨੰਬਰ ਤੋਂ ਇਸ ਵੱਛੀ ਤੋਂ। ਵੀਰ ਬਿੰਦੇ ਦੀ ਡਿਟੇਲ ਕੀ ਆ? ਜਰਸੀ ਬਰੀਡ ਦੇ ਵਿੱਚ ਵਹਿੜ ਆ ਜਾਂਦੀ ਆ।
ਹਾਂਜੀ ਵੀਰ ਜੀ, ਜਰਸੀ ਜੋ ਪਿਓਰ।
ਠੀਕ ਆ ਵੀਰ।
ਹਾਂਜੀ ਬਹੁਤ ਜ਼ਿਆਦਾ ਵੀਰ ਜੀ।
ਬਾਕੀ ਚੱਡੇ ਚੁੱਡੇ ਦੀ ਪੂਰੀ ਵੇਖੋ ਤੁਸੀਂ, ਫੁੱਟਬਾਲ ਵਰਗਾ ਲੇਵਾ। ਕੀ ਇਹਦਾ ਵੇਰਵਾ, ਕਿੰਨੇ ਕੁ ਟਾਈਮ ਦੀ ਸੂਈ ਆ?
ਹਾਂਜੀ ਵੀਰ ਜੀ, ਮਜਾਨ ਨੂੰ ਲਾ ਲਓ ਮਹੀਨਾ ਜਾਂ ਡੇਢ ਹੋ ਜਾਂ 2 ਮਹੀਨੇ ਦੇ ਵਿੱਚ ਹੈਗੀ ਵੀਰ ਜੀ।
ਰਾਜੀ ਉਹ ਬੱਚੀ ਕੋਈ ਮਹੀਨੇ ਦੀ ਵੀਰ ਭਰਾ ਲਾ ਲੇ।
ਆਪਾਂ ਆਦੀ ਆ ਸਾਡੇ ਘਰੇ ਸੂਈ, ਸਾਡੇ ਘਰ ਦੇ ਸੂਈ ਹੋ ਗਈ ਹੈਗੀ ਤੇ ਨਹੀਂ ਵੀਰ ਜੀ, ਗਾੜੀਓਂ ਮਾਰ ਲਿਆ ਵੀਰ ਜੀ, ਇਹ ਤੁਰਿਆ ਆਉਂਦਾ ਗਾੜੀ ਮਾਲ ਉਤਰਾ ਵੇਚੀ ਜਾਂਦੇ ਵੀਰ ਜੀ ਹਣਾ।
ਦਾ ਇਹ ਆਪਣੇ ਕੋਲ ਵੀ ਚਲੋ ਇਸੇ ਤਰ੍ਹਾਂ ਹੀ ਅੱਗੋਂ ਆਈ ਜਾਂਦਾ।
ਉਹ ਕਹਿੰਦੇ ਮਹੀਨਾ ਸੀ, 2 ਮਹੀਨੇ ਦੇ ਗਿਣ ਕੇ ਵੇਚਦੇ ਭਾਜੀ, ਡੇਢ ਹੋ ਜੇ 2 ਹੋ ਜਾਣ ਵੀਰ ਜੀ, ਇੰਨਾ ਟਾਈਮ ਹੋ ਗਿਆ ਜੋ ਮਗਰ ਵੱਛੀ ਜੋ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਕੋਈ ਡੇਢ ਦੀ, ਕੋਈ 2 ਮਹੀਨਿਆਂ ਦੀ ਦੋਸਤੋ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਵੇ। ਮਗਰ ਵੱਛੀ ਆ, ਫੀਮੇਲ ਕਾਫ ਆ, ਠੀਕ ਆ ਜੀ। ਇੱਧਰ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਇੱਧਰ ਬੈਠ, ਠੀਕ ਆ।
ਤੇ ਇਸ ਵਕਤ ਦੁੱਧ ਵੀਰ ਬਿੰਦੇ ਦੇ ਥੱਲੇ ਕਿੰਨਾ?
ਵੀਰ ਜੀ ਹੋਊਗਾ 15 ਕਿਲੋ ਹੋਊਗਾ, ਆਪਾਂ 13 ਕਿਲੋ ਗਾਰੰਟੀ ਦੇ ਦਾਂਗੇ, 15 ਲੀਟਰ ਤੋਂ ਥੱਲੇ ਤਿਆਰ ਆ।
ਹੋਵੇ ਨਾ ਹੋਵੇ ਤੇ 15 ਕਿਲੋ ਆ।
ਹਾਂ, 13 ਕਿਲੋ ਗਾਰੰਟੀ ਦਵਾਂਗੇ ਆਪਾਂ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ 15 ਕਿਲੋ ਦੋਸਤੋ ਦੁੱਧ, 13 ਕਿਲੋ ਦੀ ਗਾਰੰਟੀ ਤਸੱਲੀ ਤੇ ਕੋਈ ਭਰਾ ਮੰਗਵਾ ਵੀ ਸਕਦਾ। ਆਨਲਾਈਨ ਸੌਦਾ ਵੀ ਜਿਹੜੇ ਵੀਰ ਕਰਦੇ ਖਾਸ ਤੌਰ ਤੇ।
ਹਾਂ
ਬਾਕੀ ਮੇਰਾ ਭਰਾ ਕੋਈ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ 13 ਕਿਲੋ ਜਿਹੜਾ ਤੁਸੀਂ ਇੱਥੇ ਮਿਣ ਕੇ ਆਪਣੀ ਤਸੱਲੀ ਕਰ ਸਕਦੇ ਜੀ। ਸੋ ਮਗਰ ਬੱਚੀ ਆ, ਬੱਚੀ ਵੀ ਜਰਸੀ ਜੀ ਆ ਗਈ ਆ।
ਹਾਂ, ਜਰਸੀ ਪਿਓਰ ਵੀਰ ਜੀ।
ਮਗਰ ਬੱਚਾ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਇੱਕ ਦੀਆਂ ਦੋ ਬਣ ਜਾਣੀਆਂ ਨੇ, ਠੀਕ ਆ। ਸੋ ਜਰਸੀ ਬਰੀਡ ਦੇ ਵਿੱਚ ਹੀ ਮਗਰ ਬੱਚੀ ਆ ਤੇ ਚੱਡੇ ਲੇਵੇ ਦੀ ਤੁਸੀਂ ਸਾਫ ਸੁਥਰੀ ਆ, ਬਿਲਕੁਲ ਚੈੱਕ ਕਰ ਸਕਦੇ ਜੇ। ਆਹ ਦੇਖੋ, ਸੋ ਬਖਾਲਾ ਬਖੂਲਾ ਬੱਚੀ ਦਾ ਬਹੁਤ ਸੋਹਣਾ ਥੱਲੇੋਂ, ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਪਰ ਪਲੀ ਪਲੀਤੀ ਤੁਸੀਂ ਆ ਵੇਖ ਲਓ ਸਾਹਮਣੇ, ਠੀਕ ਆ ਜੀ। ਪਲੀ ਪਲੀਤੀ ਬਹੁਤ ਜ਼ਿਆਦੀ ਆ ਤੇ ਥਣ ਵੀ ਕਰਮ ਵਾਲੀ ਦਾ ਬਿਲਕੁਲ ਹੱਥੀ ਮੁੱਠੀ ਵਾਲਾ। ਆਹ ਲਓ ਜੀ। ਸੋ ਨਿੱਗਰ ਚੱਡੇ ਦੇ ਵਿੱਚ ਆ, ਬਿਲਕੁਲ ਫਿਕਸ ਹਵਾਨਾ ਚੱਡਾ, ਖੁੱਚਾਂ ਤੋਂ ਕਾਫੀ ਉੱਪਰ ਆ, ਠੀਕ ਆ। ਗਿੱਠ ਗਿੱਠ ਉੱਪਰ ਆ ਖੁੱਚਾਂ ਤੋਂ, ਠੀਕ ਆ ਜੀ, ਠੀਕ ਆ। ਅੱਛਾ ਵੀਰ ਬਿੰਦੇ, ਭਿੰਦੇ ਵੀਰ, ਕੀ ਡਿਮਾਂਡ ਆ, ਕਿੰਨੇ ਕੁ ਦੀ ਦੇਣੀ ਆਪਾਂ ਅੱਜ?
ਡਿਮਾਂਡ ਵੀਰ ਜੀ ਜਿੰਨੇ ਮਰਜ਼ੀ ਕਰੀਏ ਲੋਕਾਂ ਦੇ, ਜੇ ਆਪਾਂ ਰੇਟ ਉਹ ਨਹੀਂ ਕਰਨੇ, ਆਪਾਂ ਕਰਨੇ ਆ ਨਿੱਕੇ ਨਿੱਕੇ ਰੇਟ ਹੀ ਕਰਨੇ, ਛੋਟੇ ਕਰਨੇ ਵੀਰ ਜੀ।
ਹਾਂਜੀ,
ਜਿਹੜਾ ਮਾਲ ਉਹਦੇ ਵਿਕੇ ਉਹ ਰੇਟ ਕਰਨੇ, ਥੋੜੀ ਕਮਾਈ ਲਿਆ ਕਰ ਦਿੰਦੇ ਆ।
ਕੋਟ ਦੇਣੇ ਜਾਨ ਜਿਹੜੀਆਂ ਰਾਜਵੀਰ।
ਹਾਂਜੀ ਵੀਰ ਜੀ, ਮੁੱਲ ਪਾਇਆ ਇਹਦਾ 45,000 ਰੁਪਿਆ, 2000 ਰੁਪਿਆ ਛੱਡ ਦਾਂਗੇ ਵਿੱਚੋਂ ਇਹਦੇ ਉਹ।
ਆਹ ਬਿਲਕੁਲ ਜੀ, ਬਿਲਕੁਲ। ਆਹ 45 ਚੋਂ
ਹਾਂਜੀ,
ਪੂਰੇ 41,000 ਦੀ ਰਾਜਵੀਰ ਦੇਣੀ।
ਐਨ 41 ਦੀ
ਹਾਂਜੀ, ਪੂਰੇ 41,000 ਦੀ।
ਇਹ ਛੋਟਾ ਬਹੁਤੇ ਕਰਨਾ ਰਾਜ ਜੀ ਇੱਕਦਮ ਹੀ।
ਲੈ ਵੀ
ਹਾਂਜੀ
ਹਾਂ ਨਾ ਹੀ ਹੋਣੀ ਜਿਹੜੀ ਉਹ।
ਛੋਟਾ ਦਾ ਜਿਹੜਾ ਕੋਟਾ ਉਹ ਆਇਆ ਭਿੰਦੇ ਦੇ ਹੱਥ।
ਹਾਂਜੀ
ਹਾਂਜੀ ਹਾਂਜੀ
ਲੈ ਵੀ
ਭਾਈ, ਚਵਾਈ ਇੱਕ ਨੰਬਰ, ਥਣ ਵੱਧ ਘਾਟੇ ਸਾਡੀ ਗਰੰਟੀ ਹੋਊਗੀ, ਕੋਈ ਭੂਰ ਨਹੀਂ, ਛੱਟਾ ਨਹੀਂ ਆ, ਮੁੱਠੀ ਦਾ ਥਾਂ ਚ ਲੱਗਾ ਜੋ।
ਆਹ ਠੀਕ ਆ ਜੀ, ਠੀਕ ਆ ਜੀ।
ਹਾਂ, ਚਵਾਈ ਇੱਕ ਨੰਬਰ ਹੋਊਗੀ, ਇਹ ਚੱਕਰ ਆ, ਚਵਾਈ ਡੰਗਰ ਨਾਲ ਮਾੜਾ ਹੋਊਗਾ।
ਲਓ ਵੀ ਠੀਕ ਆ ਜੀ, ਇਹ 41,000 ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ
41,000 ਦੀ ਤੁਹਾਨੂੰ ਐਂਡ ਤੋਂ ਐਂਡ ਬੱਚੀ ਮਿਲ ਜੂਗੀ।
ਹਾਂਜੀ
ਮਗਰ ਵੀ ਬੱਚੀ ਬੱਚਾ ਤੁਹਾਨੂੰ ਦਿਖਾਉਣੇ ਆ, ਵੇਖੋ ਜੀ, ਠੀਕ ਆ ਜੀ।
ਹਾਂਜੀ
ਆਹ ਬੱਚਾ ਜੇ ਮਗਰ ਕੋਈ 1.5 ਦਾ ਮੰਨ ਲਏ, ਕੋਈ 2 ਦਾ ਮੰਨ ਲਏ, ਮਗਰ ਇਹ ਵੀ ਕਰਮ ਵਾਲੀ 5 6 7 ਮਹੀਨੇ ਵੀ ਨਾਲ ਬਰਾਬਰ ਰਲ ਜਾਣੀ ਹੈ।
ਹਾਂਜੀ,
ਤੇ ਚੰਗੀ ਮਗਰ ਬੱਚੀ ਆ ਜਰਸੀ ਬਰੀਡ ਦੇ ਵਿੱਚ। ਇੱਕ ਸੈਕਿੰਡ ਨੰਬਰ ਤੇ ਵੀਰ ਬਿੰਦੇ ਇੱਧਰ ਆ ਜਾਈਏ ਤੇ ਆਹ ਆਪਣੇ ਕੋਲ ਤੋਕੜ, ਠੀਕ ਆ ਜੀ।
ਇਹ ਤੋਕੜਾ ਆ ਗਿਆ ਨਾਲ ਵੀਰ ਜੀ ਇਹ।
ਤੇ ਕਿੰਨਾ ਕੁ ਦੁੱਧ ਹੈ ਇਸ ਵਕਤ?
ਹਾਂਜੀ, ਦੁੱਧ ਵੀਰ 6 ਕਿਲੋ ਹੋਗਾ ਥੱਲੇ।
6 ਕਿਲੋ ਧਾਰਾਂ ਦੇ ਥੱਲੇ ਆ।
ਹਾਂਜੀ, 6 ਲੀਟਰ ਧਾਰਾਂ ਜੋ ਥੱਲੇ।
ਹਾਂਜੀ ਹਾਂਜੀ
ਅੱਗੇ ਕੋਈ ਬਣੀ ਸੌਰੀ ਤੇ ਨਹੀਂ ਕਿਸੇ ਰਕਮ ਦੀ?
ਨਹੀਂ ਵੀਰ ਜੀ, ਇਹ ਨਹੀਂ ਪੁੱਛਿਆ ਵੀਰ ਜੀ, ਆਪਾਂ ਲਿਆਂਦਾ ਇਹ ਮਾਲ ਆਪਣਾ ਆਪਦਾ ਨਹੀਂ ਆ।
ਕਈ ਨਾ ਚਲੋ ਕਈ ਨਾ ਵੀਰਾਂ ਨੂੰ ਹੁੰਦਾ ਵੀ ਟੀਕਾ ਟੂਕਾ ਲਵਾਇਆ ਜਾਂ ਕੁਛ।
ਹਾਂਜੀ।
ਨਹੀਂ ਵੀਰ ਜੀ, ਇਹ ਨਹੀਂ ਪੁੱਛਿਆ ਨਹੀਂ ਵੀਰ ਜੀ, ਇਹਦੇ ਨਾਲ ਝੂਠ
ਨਹੀਂ ਜੀ, ਇਹ ਨਹੀਂ,
ਠੀਕ ਆ, ਚਲੋ ਕੋਈ ਗੱਲ ਨਹੀਂ ਜੀ।
ਮਾਰਦੀ ਏ, ਉਹ ਨਹੀਂ ਪੁੱਛਿਆ ਨਹੀਂ ਜੀ।
ਲਓ ਵੀ ਇਕੱਲੀ ਤੋਕੜ ਮੰਨ ਕੇ ਮੇਰਾ ਭਰਾ ਕੋਈ ਸੌਦਾ ਕਰ ਲਵੇ, 6 ਕਿਲੋ ਦੁੱਧ ਆ, ਠੀਕ ਆ, ਮਿਲਦੀ ਇਸੇ ਤਰ੍ਹਾਂ ਹੀ ਥਾਪੀ ਤੇ ਕਰਮ ਵਾਲੀ
ਹਾਂ, ਤੋਕੜ ਕੱਲੀ ਆ। ਹਾਂ, ਚਵਾਈ ਵੀ ਆ
ਇਸ ਤਰ੍ਹਾਂ ਕੋਈ
ਬਹਿ ਕੇ।
ਥਾਪੀ ਬਹਿ ਗਏ।
ਪਹਾੜਾ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਭਾਵੇਂ ਬਹਿ ਜਾਓ।
ਠੀਕ ਹੈ ਵੀਰੇ, ਠੀਕ ਆ।
ਹਾਂ, ਕੋਈ ਵੰਗਾ ਵੀ ਨਹੀਂ ਲਾਉਣਾ ਇਹਨੂੰ।
ਲਿਆ ਵੀਰ ਪਿੰਦੇ ਐਨ ਮੋੜ ਕੇ ਦਿਖਾ ਦਈਏ ਤੋਰ ਕੇ।
ਹਾਂਜੀ
ਲਓ ਵੀ 6 ਕਿਲੋ ਧਾਰਾਂ ਦੇ ਮੇਰਾ ਵੀਰ ਕੋਈ ਸੌਦਾ ਕਰ ਲਵੇ। ਤੋਕੜ ਵੈੜ ਜਿਹੜਾ ਕੋਈ ਭਰਾ ਤਕਰੀਬਨ ਕੋਈ 6 5 6 7 ਲੀਟਰ ਤਕਰੀਬਨ ਕੋਈ ਐਨੀਮਲ ਲੱਭ ਰਿਹਾ, ਠੀਕ ਆ ਜੀ, ਪਸ਼ੂ ਲੱਭ ਰਿਹਾ ਖਾਸ ਤੌਰ ਤੇ ਵਹਿੜਾਂ ਦੇ ਵਿੱਚ, ਤੇ ਤੋਕੜ ਵਹਿੜ ਇਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਆ ਜੀ। ਇਸੇ ਤਰ੍ਹਾਂ ਹੀ ਮਿਲਦੀ ਹੈ ਕਰਮਾਂ ਵਾਲੀ, ਕੋਈ ਪਹਾੜੇ ਵੰਡੇ ਦਾ ਜਾਂ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਆ। ਸੋ 6 ਕਿਲੋ ਧਾਰਾਂ ਤੇ ਕੋਈ ਭਰਾ ਸੌਦਾ ਕਰ ਸਕਦਾ, ਠੀਕ ਆ ਜੀ। ਬਾਕੀ ਚਾਰੇ ਥਣ ਬਹੁਤ ਸੋਹਣੇ ਆ, ਠੀਕ ਆ ਜੀ, ਲੰਬਾ ਥਣ ਆ।
ਚੋਣ ਚਾਣ ਦੀ ਫਿਰ ਵੀਰ ਬਿੰਦੇ?
ਵੀਰ ਜੀ, ਇੱਕ ਨੰਬਰ ਚਵਾਈ, ਥਣਾਂ ਦੇ ਬਾਅਦ ਘਰ ਦੀ ਗਰੰਟੀ ਹੁੰਦੀ ਵੀਰ ਜੀ, ਉਹ ਥਣ ਨਹੀਂ ਹੋਊਗਾ ਮਾੜਾ, ਨਾ ਪੂਰਨਾ ਛੱਟਾ, ਉਹ ਸਾਡੀ ਗਰੰਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਵੀ 6 ਕਿਲੋ ਤੇ ਮੇਰਾ ਵੀਰ ਕੋਈ ਸੌਦਾ ਕਰ ਲਵੇ, 6 ਕਿਲੋ ਦੇ ਹਿਸਾਬ ਨਾਲ ਬਿੰਦੇ ਕੀ ਮੁੱਲ ਰਹੂਗਾ ਇਹਦਾ, ਦੇਣੀ ਕਿੰਨੇ ਦੀ ਹੈ?
ਵੀਰ ਜੀ, 18,000 ਦੀ ਦੇ ਦਈਏ ਵੱਛੀ।
18,000 ਦੀ?
ਹਾਂਜੀ।
ਹਾਈ ਸ਼ਾਵਾ ਵਾਲਾ ਕੰਮ ਨਾ ਨਾ ਕਰੀਏ, ਹਾਈ ਸ਼ਾਵਾ ਕੋਈ ਲੈਸ ਲੂਸ ਕਰਕੇ ਭਿੰਦੇ।
17,000 ਦੀ ਦੇ ਦਾਂਗੇ ਯਾਰ ਛੱਡ।
17 ਚੋਂ?
ਹਾਂਜੀ।
ਪੂਰੇ 15 ਦੇ ਦਾਂ ਵੀਰ ਜੀ।
ਲੈ।
ਹੁਣ ਮਾਨ ਕਰਦੀ, ਕੋਈ ਚੱਕਰ ਨਹੀਂ, ਜਾਣ ਦੋ, ਹੁਣ 15 ਦੇ ਦਾਂ ਪੂਰੇ ਦੀ ਵੱਛੀ ਵੀਰ ਜੀ।
ਮਾਨਤਾ ਨਹੀਂ ਜਾਂ 15,000।
ਹਾਂ,
ਕੋਈ ਗੱਲ ਨੀ ਵੀਰ ਜੀ, ਨਿੱਕੇ ਰੇਟ ਆਪਾਂ ਕਮਾਈ ਦਿੰਦਾ ਡੰਗਰ, 2000 ਰੁਪਏ ਕਮਾਈ ਬਹੁਤ ਹੋ ਜਾਂਦੀ ਵੀਰ ਜੀ।
ਸਹੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ,
ਹਾਂ,
ਜੇ ਮਾਲ ਚੰਗਾ ਤਾਂ ਵੀਰ ਜੀ ਫਿਰ ਵਿਕ ਜਾਂਦਾ ਮਿੰਟੋ ਮਿੰਟ।
ਵਿਕ ਜਾਂਦਾ। ਲਓ ਵੀ 15,000 ਦੀ ਵੱਛੀ ਹੈ।
ਹਾਂਜੀ, ਰੇਟ ਜਾਇਜ਼ ਕਰੀਏ ਤੇ।
ਬਾਕੀ ਜਰਸੀ ਦੇ ਵਿੱਚ ਵੀ ਕ੍ਰੋਸ ਵੀ ਕੋਈ ਮੰਨ ਲਏ, ਜ਼ਿਆਦਾਤਰ ਇਹਦਾ ਪੱਖ ਜਿਹੜਾ ਜਰਸੀ ਦਾ ਹੀ ਆ।
ਹਾਂ, ਹਾਂਜੀ ਹਾਂਜੀ, ਥਣ ਵੀ ਮੁੱਠੀ ਵਾਲਾ ਵੀਰ ਜੀ।
ਠੀਕ ਹੈ ਜੀ। ਬਾਕੀ ਅੱਗੇ ਆਉਣ ਵਾਲੇ ਸਮੇਂ 'ਚ ਇਹਨੂੰ ਗਰਮੀ ਗੁਰਮੀ ਦਾ ਕੋਈ ਮਤਲਬ ਨਹੀਂ ਹੈਗਾ ਕਿਸੇ ਦਾ।
ਹਾਂਜੀ,
ਅੱਗੇ ਇੱਕ ਤੁਹਾਨੂੰ ਕੱਚੀ ਵੈੜ ਦਿਖਾਉਣੇ ਆਪਾਂ। ਇਹ ਢੁੱਕੀ ਆ ਦੋਸਤੋ, ਗੱਭਣ ਆ, ਵੈਸੇ ਤਿਆਰੀ ਹਜੇ ਪਿਆ ਦਾ ਸਮਾਂ, ਕੱਚੀ ਆ।
ਪਰਾਂ ਬਣਾਇਆ।
ਉਹ ਆਪਾਂ ਪੁੱਛ ਲੈਂਦੇ ਆ। ਵੀਰ ਬਿੰਦੇ, ਤੁਸੀਂ ਇਹਦਾ ਦੱਸਿਆ ਮਹੀਨਾ ਕੁ ਪਿਆ ਜੇ?
ਹਾਂਜੀ, ਉਹ ਤੇ ਵੀਰ ਜੀ 20 ਕੁ ਦਿਨ ਆਉਂਦੇ ਆ, ਪਰ ਆਪਾਂ 10 ਦਿਨ ਉੱਤੇ ਦੱਸੀਏ, ਮਹੀਨਾ ਲਾਓ ਤੁਸੀਂ ਕਿ 10 ਦਿਨ ਡੰਗਰ ਉੱਤੇ ਲੈਂਦਾ ਵੀਰ ਜੀ, ਮੁੜ ਕੇ
ਆ ਠੀਕ ਆ, ਠੀਕ ਆ।
ਇਹ ਡਰਾਈਵ ਵੀ ਘੱਟ ਵੀ ਜਾ ਸਕਦੀ ਹੈ ਤੇ ਵੱਧ ਵੀ ਜਾ ਸਕਦੀ, ਆਪਾਂ ਪੂਰਾ ਮਹੀਨਾ ਦੇ।
ਡੰਗਰ ਸੋ ਜਾਣਾ ਹੋਵੇ। 20 ਵੀ ਲੈ ਸਕਦੇ ਤੇ ਮਹੀਨਾ ਮਹੀਨਾ ਗਿਣ ਕੇ ਚੱਲੋ ਤੁਸੀਂ, ਉਹਨਾਂ 20 ਦੇ ਕਹਿੰਦੇ ਆ।
ਆ ਕਈ ਉਹਨਾਂ 10 ਕਹਿ ਦੀ, ਅੱਗੇ 25 ਦਿਨ ਲੈ ਜੇ, ਬਾਅਦ ਚ ਵੀਰ
ਹਾਂ,
ਹਾਂਜੀ, ਫਿਰ ਫੋਨ ਲਾਉਂਦੇ ਸੂਈ ਨਹੀਂ ਆ।
ਅਗਲੇ ਨਾਲ ਭੁੜਕ ਪੈਂਦੇ ਆ ਵੀ ਗਲਤ ਗੱਲ ਕੀਤੀ ਆ।
ਆਪਾਂ ਉਹਨਾਂ ਨੂੰ 20 ਕਿਹਾ, ਆਪਾਂ ਮਹੀਨੇ ਗਰੰਟੀ ਕਰ ਲਵਾਂਗੇ, ਕਹਾਂਗੇ ਤੇ ਦਵਾਂਗੇ, ਵੱਧ ਵੀ ਲੈ ਜਾਂਦੇ।
ਓਏ ਸੱਚੋ 5 7 10 ਦਿਨ ਵੱਧ ਹੀ ਦੱਸੀਏ।
ਹਾਂਜੀ ਵੀਰ ਜੀ,
ਇੱਕ ਰਾਜਵੀਰ ਜੀ ਪਹਿਲਾਂ ਵਿਖਾ ਦਿਓ, ਇਹਦਾ ਇੱਕ ਕੰਨ ਨਹੀਂ ਜੋ ਹੈਗਾ।
ਓਕੇ,
ਇਹਨੂੰ ਪਾਏ ਕਾਂਡ ਵੀਰ ਜੀ, ਲੈ ਗਿਆ ਲਾ ਕੇ ਵੱਢ ਕੇ ਤੇ ਪੈ ਗਏ ਬੰਦੇ ਇਹਨੂੰ।
ਠੀਕ ਆ, ਠੀਕ ਆ। ਲਓ ਵੀ ਇੱਕ ਕੰਨ ਨਹੀਂ ਆ, ਠੀਕ ਆ ਜੀ। ਮੁੱਢ ਤੋਂ ਤੁਸੀਂ ਵੇਖੋਗੇ ਇੰਚ ਕ ਛੱਡ ਕੇ ਜਿਹੜਾ ਅਗਲੇ ਪਾਸੇ ਕੰਨ ਜਿਹੜਾ ਇਹਦਾ ਕੱਟਿਆ ਕਹਿ ਲਓ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਉਹ ਨਹੀਂ ਹੈਗਾ ਕਿ ਵਿੱਚ ਜ਼ਿਕਰ ਕਰਦੇ ਨੇ ਕਈ ਵਾਰ ਵੀਰ ਸਾਈ ਬਿਆਨਾ ਕਰਕੇ ਇੱਥੇ ਆਣ ਕੇ ਆਖਣ ਵੀਰੇ ਆਹ ਦੱਸੀ ਨਹੀਂ ਤੇ ਸਾਈ ਬਿਆਨਾ ਸਾਡਾ ਵਾਪਸ ਕਰੋ, ਫਿਰ ਗੱਲ ਨਹੀਂ ਚੰਗੀ ਲੱਗਦੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਲਾ ਗਿਆ ਲਾ ਗਿਆ ਵਾਲੀ,
ਠੀਕ ਹੈ, ਹਾਂਜੀ।
ਮੈਂ ਵਾਲੀ ਲਾ ਕੇ ਲੈ ਗਏ ਸੀ ਸੜਕ ਦੇ ਬੰਦੀ,
ਅੱਛਾ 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 ਅੱਛਾ।
ਉਹਦਾ ਸੋਨੇ ਦੀ ਵਾਲੀ ਪਾਈ ਸੀ ਨਾ,
ਆ ਸੋਨੇ ਦੀ ਵਾਲੀ ਪਾਈ ਉਹਨੇ
ਉਹ ਕੰਨ ਵੱਢ ਕੇ ਲੈ ਗਏ ਵੀਰ ਜੀ, ਲੱਥਿਆ ਨੀ ਉਹਨਾਂ ਤੋਂ
ਬੰਦੇ ਬੜੇ ਪੈਂਦੇ ਨਾ ਅੱਜ ਕੱਲ
ਆ।
ਹੁਣ।
ਬਿਲਕੁਲ ਬਿਲਕੁਲ, ਇੱਥੇ ਬੰਦੇ ਮੈਨੂੰ ਲੱਗਦਾ ਵੀ ਇਨਸਾਨਾਂ ਦੇ ਵੱਢੀ ਜਾਂਦੇ ਆ ਤੇ ਫਿਰ ਵੀ ਜਾਨਵਰ
ਹਾਂਜੀ, ਇਹ ਸਾਡੇ ਵੀਰ ਦਾ ਕੰਨ ਹੀ ਲੈ ਗਏ ਲਾ ਕੇ।
ਬੰਦੇ।
ਆ। ਲਓ ਵੀ ਇੱਕ ਮੰਥ ਦੋਸਤੋ ਕੋਈ 25 ਤੋਂ ਮਹੀਨੇ ਕੁ ਦੀ ਕੱਚੀ ਆ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਉਂਦੇ ਪਏ ਆ, ਠੀਕ ਆ ਜੀ। ਸੋ ਇੱਕ ਮਹੀਨੇ ਦੀ ਕੱਚੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਕਰਮਾਂ ਵਾਲੀ ਆ ਗਈ ਤਾਂ ਤਕਰੀਬਨ ਹੋ ਸਕਦਾ 20 ਦਿਨਾਂ ਦੇ 18 20 ਦਿਨਾਂ ਦੇ ਦੌਰਾਨ ਹੀ ਆ ਜੇ ਥੱਲਿਓਂ। ਬਾਕੀ ਨਾਰਮਲ ਜਿਹਾ ਤੁਸੀਂ ਵੇਖੋਗੇ ਅਗਾੜ ਤੋਂ, ਠੀਕ ਆ ਜੀ, ਅੱਗੋਂ ਥੋੜਾ ਜਿਹਾ ਲਾਉਣਾ ਨੂਣਾ ਨੇ ਸਟਾਰਟ ਕੀਤਾ, ਠੀਕ ਆ ਜੀ, ਸ਼ੁਰੂਆਤ ਕੀਤੀ ਅੱਗੋਂ ਲਾਉਣੇ ਲੂਣੇ ਦੀ। ਬਾਕੀ ਥਣ ਥੁਣ ਕਰਮ ਵਾਲੀ ਦਾ ਪੂਰਾ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਹੱਥੀ ਮੁੱਠੀ ਵਾਲਾ ਹੀ ਨਿਕਲ ਕੇ ਸਾਹਮਣੇ ਆਊਗਾ। ਬਾਕੀ ਵੈੜ ਦਾ ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਵੈੜ ਦਾ ਚੰਗਾ, ਵਾਈਟ ਦੇ ਵਿੱਚ ਬਲੈਕ ਕੰਬੀਨੇਸ਼ਨ ਆ, ਬਲੈਕ ਸਪੋਰਟਸ ਫੂਡ ਜਿਹੜੇ ਤੁਹਾਨੂੰ ਨਜ਼ਰ ਆਉਣਗੇ, ਠੀਕ ਆ। ਹੈ ਠੰਡੀ ਸੀਲਸ ਲਾ ਕੇ ਨਿਕਲੂ ਕਰਮ ਵਾਲੀ, ਠੀਕ ਆ ਜੀ।
ਹਾਂ ਵੀਰ ਜੀ, ਇੱਕ ਨੰਬਰ ਜੀ ਵੀਰ ਜੀ। ਹਾਂ, ਚੱਪਲ ਜੋ ਇੱਕ ਨੰਬਰ ਆ।
ਬਾਕੀ ਸੋ ਚੱਡੇ ਚੋਟੇ ਦੀ ਦੋਸਤੋ ਥੱਲਿਓਂ ਕਾਫੀ ਭਰੂਗੀ ਹਜੇ, 15 20 25 25 ਕੁ ਦਿਨ ਦਾ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ।
ਹਾਂ
ਲੈ ਵੀ ਬਿੰਦੇ ਵੀਰ, ਇਹਦਾ ਮੁੱਲ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ ਆਪਾਂ ਅੱਜ ਆਪਣੇ ਘਰੋਂ?
ਵੀਰੇ, 30,000 ਦੇ ਦਈਏ ਵੱਛੀ।
30,000 ਦੀ।
ਹਾਂਜੀ,
ਨਹੀਂ ਹੱਕ ਤਾਂ ਰੱਖਦੀ ਆ, ਅਫਸਰਾਂ ਪਈ 25,000 ਦੀਆਂ ਮਿਲ ਜਾਂਦੀਆਂ, ਪਰ ਚਲੋ ਕਿਸੇ ਭੈਣ ਭਰਾ ਨੂੰ ਆਪਣੇ ਤੇ ਵੀ ਮਾਣ ਆਸ ਆ ਵੀ ਚਲੋ ਜਿੰਨਾ ਵੀ ਹੋ ਸਕਦਾ ਲੈਸ ਕਰਾ ਕੇ ਦੇ ਦਈਏ।
2000 ਛੱਡ ਦੋ ਵੀਰ ਜੀ ਹੋਰ, 27 ਦੀ ਦੇ ਦਈਏ।
ਠੀਕ ਹੈ ਜੀ। 27,000 ਦੀ।
ਹਾਂ ਹਾਂ,
ਠੀਕ ਹੈ ਜੀ।
ਓਕੇ ਏਅਰਪੋਰਟ। ਚਲੋ ਜੀ,
ਇਹ ਪੰਜੀ
25,000 ਦੀ ਦੇ ਦਾਂਗੇ ਪੂਰੇ ਦੀ।
ਪੰਜੀ ਦੀ।
ਕੋਈ ਗੱਲ ਨਹੀਂ, ਪੰਜੀ ਦੇ ਦੀ ਬੱਚੀ, ਕੋਈ ਗੱਲ ਨਹੀਂ ਵੀਰ
ਹਾਂਜੀ,
ਚਲੋ ਵੀ,
ਜੀ।
ਪੂਰੇ
ਸਾਹਮਣੇ ਵੀਰ ਜੀ।
ਲਓ ਵੀ, 25,000 ਦੀ ਸਾਂਭਣੀ ਹੈ ਕਿਸੇ ਭਰਾ ਨੇ ਕੋਈ,
25,000 ਦੀ ਦੇ ਦਈਏ ਵੀਰ। ਸਾਹਮਣੇ ਸੁਮਣੀ ਵੀ ਆ ਕਿਸੇ ਨੇ ਜਾ ਕੇ ਰਾਜਵੀਰ,
ਹਾਂ, ਡਾਜਨ ਵੀਰ ਨੇ ਪੱਠੇ ਵੀ ਪਾਉਣੇ ਵੀਰ ਜੀ।
ਪੱਠੇ ਵੀ ਪਾਉਣੇ ਆ।
ਕਿਸੇ ਨੇ ਸਾਹਮਣੇ ਸੁਮਣੀ ਤਿਆਰ ਹੋਈ ਤੇ ਭਾਵੇਂ 40,000 ਦੀ ਵਿਕ ਜਾਂਦੀ।
ਹਾਂ, ਉਹ ਕਮਾਈ ਵਾਲਾ ਜਿਹੜਾ ਵੀ ਕਮਾਈ ਵਾਲ ਕਰ ਲੂ ਅਗਲਾ ਵੀ ਜਿਹਨੇ ਸਾਹਮਣੇ ਮਹੀਨਾ।
ਬਿਲਕੁਲ ਬਿਲਕੁਲ। ਲਓ ਵੀ, ਮਿੱਠੇ ਮਿੱਠੇ ਰੇਟ ਹੁੰਦੇ ਆ ਭਰਾਵਾਂ ਦੇ, ਠੀਕ ਆ ਜੀ।
ਹਾਂਜੀ ਵਿੱਚ। ਹਾਂਜੀ ਹਾਂਜੀ, ਛੋਟੇ ਰੇੜੀ ਵੀਰ ਜੀ ਆਪਣੇ।
ਤੇ 25,000 ਦੇ ਵੀਰ ਭਿੰਦਾ ਤੇ ਬਿੰਦਾ ਆਂਦੇ ਵੀ ਦੇ ਦਾਂਗੇ, ਕਿਸੇ ਭਰਾ ਨੇ ਕੋਈ 15 20 25 ਦਿਨ ਸਾਂਭਣੀ ਸੂਤਨੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਉੱਤੋਂ ਕੋਈ ਏਦਾਂ ਆਪਾਂ ਕਹਿ ਲਈਏ ਵੀ ਨਾਰਮਲੀ ਗੱਲ ਕਰੀਏ ਕਿ ਬਾਹਲਾ ਕੋਈ ਲਿੱਸਪਣ ਨਹੀਂ ਹੈਗਾ ਕਰਮ ਵਾਲੀ ਦੇ ਉੱਤੇ।
ਹਾਂਜੀ
ਕੋਈ ਮੇਰਾ ਵੀਰ ਕੋਈ ਚੰਗੀ ਸੇਵਾ ਹੱਥ ਹੁੱਥ ਫੇਰਨ ਵਾਲਾ ਲੈ ਗਿਆ, ਠੀਕ ਆ ਜੀ। ਦੁੱਧ ਜ਼ਿਆਦਾ ਨਹੀਂ ਕਹਿੰਦੇ, 12 10 12 11 12 13 ਲੀਟਰਾਂ ਦਾ ਕੁਝ ਨਹੀਂ।
ਹਾਂਜੀ
ਬਾਕੀ ਅੱਗੇ ਦੁੱਧ ਸੇਵਾ ਦਾ ਵੀ ਆ, ਠੀਕ ਆ ਜੀ, ਇੰਨੇ ਚ ਆਉਂਦਾ ਕੁਝ ਨਹੀਂਗਾ। ਤੇ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਟਿੱਪਣ ਤੁੱਪਣ ਦੀ ਜਿਹੜੀ ਆ ਇੱਕ ਨੰਬਰ ਆ, ਠੀਕ ਆ।
ਹਾਂਜੀ, ਇੱਕ ਨੰਬਰ ਗਰੰਟੀ ਵੀਰ ਜੀ। ਹਾਂਜੀ,
ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਵਹਿੜ ਦਿਖਾਉਣੇ ਆ, ਜਹਾਜ਼ ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਜਿੱਦਾਂ ਕਿ ਆਪਾਂ ਫਾਰਮ ਦੇ ਵਿੱਚ ਵਹਿੜਾਂ ਵੇਖਦੇ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ ਜੀ।
ਪ੍ਰਾਈਮ
ਆਹ ਕਰੋ ਢਾਂਚਾ ਚੈੱਕ ਤੁਸੀਂ ਵਹਿੜ ਦਾ, ਬਹੁਤ ਵਧੀਆ ਚੰਗੇ ਵੱਡੇ ਕੱਦ ਬੁੱਤ ਵਿੱਚ। ਤੇ ਵੀਰ ਬਿੰਦੇ, ਇਹ ਤੋਕੜ ਵਹਿੜ ਦੋ
ਤੋਕੜ ਵੀਰ ਜੀ। ਪਰ ਵੀਰ ਜੀ ਆਪਾਂ ਇਹਨੂੰ ਅੱਜ 8 ਦਿਨ ਟੀਕਾ ਭਰਾਇਆ ਨੂੰ ਹੋ ਗਿਆ, 80 ਭਰਾਇਆ ਜੋ ਟੀਕੇ ਭਰਾਇਆ ਆਪਾਂ,
ਮਹੀਨੇ ਵਾਲੇ ਦਿਨ ਦਾ ਰਾਜਵੀਰ ਜੀ ਟੀਕਾ ਭਰਾਇਆ ਆਪਾਂ ਆਪ ਘਰੇ, ਤੇ
ਆ।
2 ਟੀਕੇ ਭਰਾਏ ਇਹਨੂੰ ਵੈੜ ਨੂੰ।
ਅੱਗੇ ਕਿਸੇ ਦੀ ਕਿਸਮਤ।
ਠੀਕ ਆ ਜੀ,
ਹਾਂਜੀ
ਹਾਂਜੀ, ਟੀਕੇ ਪੂਰਾ 5000 ਰੁਪਏ ਦਾ ਭਰਾਇਆ ਇਹਨੂੰ ਵੀਰ ਜੀ ਇੱਕ।
ਠੀਕ ਆ ਜੀ,
ਹਾਂਜੀ,
ਹਾਂ, ਇਹਨੂੰ ਆਪਾਂ ਰੱਖਣ ਬਾਰੇ ਲਈਏ, ਹੁਣ ਵੇਚ ਦੀ ਸੇਲ ਕਰ ਦਈਏ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਹੁਣ 8 ਕੁ ਦਿਨ ਹੋ ਚੁੱਕੇ ਇਹਨੂੰ ਟੀਕੇ ਭਰੇ ਨੂੰ ਅੱਜ ਵੀਰ ਜੀ,
ਮਹੀਨੇ ਵਾਲੇ ਦਿਨ ਦਾ ਭਰਾਇਆ ਜਦੋਂ ਸੰਗਰਾਂਦ ਸੀ।
8 ਕੁ ਦਿਨ ਹੋ ਗਏ ਆ
ਹਾਂਜੀ ਹਾਂਜੀ,
ਹੋ ਕੇ ਚੁੱਕੇ। ਹਾਂਜੀ,
ਵੀ ਮਹੀਨੇ ਵਾਲੇ ਦਿਨ ਦਾ ਭਰਿਆ।
ਆਹ ਸੰਗਰਾਂਦ ਵਾਲੇ ਦਿਨ ਦਾ ਕੋਈ
ਹਾਂ, ਸੰਗਰਾਂਦ ਵਾਲੇ ਨੇ ਟੀਕਾ ਭਰਾਇਆ ਜੀ ਇਹਨੂੰ।
ਠੀਕ ਆ ਜੀ,
ਰਾਤ ਦਾ।
ਹਾਂਜੀ
ਠੀਕ ਆ। ਲਓ ਵੀ, ਇਹਨੂੰ ਦੋਸਤੋ 8 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। AI done ਤੇ ਕੱਦ ਕਾਠ ਦੀ ਪੂਰੀ ਵੱਡੀ ਆ।
ਹਾਂਜੀ,
ਬਾਕੀ ਸ਼ਕੀਨ ਸ਼ਕੂਨ ਤੁਸੀਂ ਆਪ ਹੀ ਦੇਖ ਲਿਆ ਜੇ, ਮੈਂ ਤੁਹਾਨੂੰ ਪੂਰਾ ਜਦੋਂ ਤੋੜ ਤਾਰ ਕੇ ਦਿਖਾਇਆ। ਤੇ ਇਹ ਬਿੰਦੇ ਵੀਰ ਕੀ ਦੁੱਧ ਹੋਣੇ ਦੇ ਥੱਲੇ?
ਦੁੱਧ ਵੀਰ ਜੀ 12 ਕਿਲੋ ਜੇ ਥੱਲੇ।
12 ਕਿਲੋ।
ਹਾਂਜੀ,
ਹਾਂਜੀ, 12 ਲੀਟਰ ਜੋ। ਇਹਦੀ ਘਰ ਦੀ ਗਾਂ ਵੀਰ ਜੀ ਇਹ।
ਕੋਈ ਸੱਜਰ ਦਾ ਦੁੱਧ ਪੁੱਛਿਆ ਵੀਰਾਂ ਤੋਂ ਕੋਈ ਆਪਾਂ?
ਨਹੀਂ ਵੀਰ ਜੀ, ਇਹ ਚੋਂਦਾ ਰਿਹਾ ਵਾ 30 ਕਿਲੋ ਚੋਂਦਾ ਰਿਹਾ, ਘਰ ਦੀ ਗਾਂ ਵੀਰ ਜੀ ਇਹਦੇ
ਅੱਛਾ ਅੱਛਾ
ਜਰਦਾ ਦੁੱਧ ਦਾ 30-35 ਕਿਲੋ ਵੀਰ ਜੀ ਚੋਇਆ ਵਾ।
ਇਹਦੇ ਘਰ ਦੀ ਆ।
ਅੱਛਾ ਅੱਛਾ। ਇਹ ਭਿੰਦੇ ਫਿਰ ਘਰੇ ਚਵਾਈ ਕੀਤੀ ਦੀ ਸੱਜਰ ਦੀ?
ਹਾਂਜੀ, ਇਹ ਦੋਵੇਂ ਗਾਵਾਂ ਘਰ ਦੀਆਂ ਇਹਦੀਆਂ।
ਹਾਂਜੀ ਹਾਂਜੀ, ਘਰੇ ਕੀਤੀ।
ਠੀਕ ਆ।
ਹਾਂਜੀ
ਲਓ ਵੀ, ਇਹ ਦੋਸਤੋ ਬਿੰਦੇ ਆ ਵੀਰ ਭਿੰਦੇ ਹੋਣਾਂ ਦੇ ਬਿਲਕੁਲ ਘਰ ਦੀਆਂ ਵਹਿੜਾਂ ਨੇ ਦੋਵੇਂ।
ਆ ਵੀ ਆਪਣੀ।
ਹਾਂਜੀ,
ਇੱਕ ਜਿਹੜੀ ਆ ਤਕਰੀਬਨ ਕਰਮਾਂ ਵਾਲੀ ਕੱਚੀ ਹੋ ਜੇ 15 20 25 ਦਿਨਾਂ ਦੀ, ਇਹਦੇ ਵੀ ਲਿਖਤੀ ਦੇਣ ਜਿਵੇਂ ਤੁਹਾਨੂੰ ਦੱਸੇ ਆ।
ਹਾਂ, ਉਹ ਵੀ ਘਰ ਦੀ ਆ। ਪਹਿਲੇ ਸੂਏ ਵੀਰ ਜੀ 20 ਲੀਟਰ ਦੁੱਧ ਚੋਇਆ ਇਹਨੇ, ਦੂਜੇ ਸੋਹਣੀ ਹਰਕੀ।
ਆ ਠੀਕ ਆ, ਠੀਕ ਆ।
ਹਾਂਜੀ, ਦੁੱਧ ਨੂੰ ਬਹੁਤ ਕਰੀ ਜਾਂਦਾ ਦੋਵੇਂ।
ਵਹਿੜ ਆ ਵੀ ਬੜੀ ਵੱਡੀ ਹੈ, ਤਕਰੀਬਨ ਹੁਣ ਵੀ ਤੁਸੀਂ ਦੱਸਿਆ 11 12 ਲੀਟਰ ਦੁੱਧ ਆ,
ਹਾਂਜੀ,
ਹਾਂਜੀ ਹਾਂਜੀ, ਹੁਣ ਵੀ ਹੈਗਾ।
ਬਹੁਤ ਵੱਡੀ ਵੀਰ ਜੀ ਵੈੜ ਵੱਡੀ ਆ ਨਾ।
ਤੇ 20 ਲੀਟਰ 22 ਲੀਟਰ ਇਹਨੂੰ ਕੀ ਆਂਦਾ, 25 ਲੀਟਰ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਲੈ ਭਿੰਦੇ ਵੀਰ, ਮਾੜਾ ਖੋਲ ਕੇ ਜੇ ਦਰਸ਼ਨ ਕਰਾਈਏ ਤੋੜ ਕੇ ਮਾੜਾ ਜਿਹਾ।
ਇਹ ਚੱਕਰ ਚ
ਤੇ ਕੱਦ ਬਹੁਤ ਇਹਦਾ ਪੂਰਾ ਵੱਡਾ, ਠੀਕ ਆ ਜੀ। ਮੇਰਾ ਭਰਾ ਕੋਈ ਜਹਾਜ਼ ਹੀ ਆ ਵੀ ਬਹੁਤ ਸੋਹਣੀ ਆ, ਨਿੱਗਰ ਆ ਕੱਲੀ, ਇਹ ਨਹੀਂ ਆਪਾਂ ਕਹਿ ਸਕਦੇ ਵੀ ਲਿੱਸੀ ਫਿੱਕੀ ਆ, ਵੀ ਬਾਹਲੇ ਵੱਡੇ ਕੱਦ ਦੀ ਆ ਤੇ ਕੋਈ ਲਿੱਸਾ ਪਾਣਾ ਕਰਮ ਵਾਲੀ ਚ।
ਜਹਾਜ਼ ਹੀ ਆ ਵੀਰ ਜੀ। ਹਾਂ ਹਾਂ ਹਾਂਜੀ
ਓਡੀ ਪਲੀ ਪਲੀਤੀ ਵੀ ਬੜੀ ਆ, ਫੁੱਲ ਵਜਨ ਲੋਡ ਦੇ ਵਿੱਚ, ਪੂਰੀ ਭਾਰੀ ਫੁੱਲ ਵਜਨ ਲੋਡ ਵਿੱਚ ਆ। ਵੇਖੋ, ਕਰੋ ਚੈੱਕ। ਬਾਕੀ ਰੰਗਬਾਜ਼ ਆ ਕਰਮ ਵਾਲੀ, ਸੋਹਣਾ ਰੰਗ ਪ੍ਰਿੰਟ ਆ, ਫੈਸ਼ਨ ਫੂਸ਼ਨ ਬਹੁਤ ਆ ਬੈਠਦਾ। ਆਹ ਦੇਖੋ ਜੀ, ਲਓ ਵੀ ਅੱਗੇ ਨਿਕਲ ਆਉਂਦੀ ਹੈ ਕਿਸੇ ਵੀਰ ਦੀ, ਠੀਕ ਆ ਜੀ, ਕਿਸਮਤ ਆ, ਲੱਕ ਆ ਕਿਸੇ ਭਰਾ ਦਾ, ਕਿਉਂਕਿ ਬਣਿਆ ਪਸ਼ੂ ਤੇ ਨਿਕਲੇਗਾ ਵੀ ਜ਼ਰੂਰੀ, ਠੀਕ ਆ ਜੀ। ਤੇ ਬਹੁਤ ਸੋਹਣਾ ਚੌੜਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ। 11-12 ਲੀਟਰ ਤੇ ਕੋਈ ਭਰਾ ਸੌਦਾ ਕਰ ਲਵੇ ਤੇ ਨਿਕਲ ਆਉਂਦੀ, ਉਹ ਗੱਲ ਵੱਖਰੀ ਹੈ ਵੀ ਨਿਕਲ ਆਵੇ ਗਾਂ, ਕਿਸੇ ਭਰਾ ਦੀ ਕਿਸਮਤ ਆ। ਸੋ ਚਾਰੇ ਥਣ ਤੁਹਾਨੂੰ ਆਪਾਂ ਇੱਕ ਵਾਰੀ ਲਾ ਕੇ ਵਿਖਾ ਦਈਏ।
ਹਾਂਜੀ ਹਾਂ।
ਹਾਂ, ਚੋਣ ਇੱਕ ਨੰਬਰ ਵੀਰ ਜੀ।
ਭਰਾਉਣ ਭਰੂਣ ਦੀ ਓਕੇ, ਕੋਈ ਕਮੀ ਪੇਸ਼ੀ ਤੇ ਨਹੀਂ ਕਿਸੇ ਪਾਸਿਓਂ?
ਹਾਂ, ਇੱਕ ਨੰਬਰ ਵੀਰ ਜੀ, ਉਹ ਨਹੀਂ ਚੱਕਰ ਕਿ ਡੰਗਰ ਜਿੰਨਾ ਕਮੀ ਹੋਊਗਾ,
ਭੂਰ ਛੱਟਾ ਨਾ ਹੋਰ ਰਾਜਵੀਰ ਜੀ।
ਠੀਕ ਆ ਜੀ,
ਜਿੰਨੇ ਡੰਗਰ ਆਪਣੇ ਭੂਰ ਛੱਟਾ ਡੰਗਰ ਕੋਈ ਨਾ ਹੋਊ, ਨਾ ਥਣ ਵੱਧ ਘੱਟਾ ਡੰਗਰ ਹੋਊ ਆਪਣੇ ਕੋਲੇ।
ਠੀਕ ਆ,
ਹਾਂਜੀ, ਚੋ ਕੇ ਲਈ ਜਾ ਮਾਲ ਵੀਰ ਜੀ ਸਾਰਾ।
ਠੀਕ ਆ, ਠੀਕ ਆ।
ਹਾਂਜੀ,
ਲੈ ਵੀ ਭਿੰਦੇ ਤੇ ਬਿੰਦੇ ਵੀਰ, ਕਿੰਨੇ ਦੀ ਦੇ ਰਹੇ ਆਪਾਂ ਜਿਹੜੀ ਇਹ ਵੈੜ ਆਪਣੀ?
45,000 ਦੀ ਵੀਰ ਜੀ ਦੇ ਦੇਣੀ ਵੱਛੀ।
45 ਦੀ।
ਹਾਂਜੀ
ਚਲ ਵੈੜ ਹੱਕ ਰੱਖਦੀ ਹੈ, ਬਾਕੀ ਵੈੜ ਦੀ ਖੂਬਸੂਰਤੀ ਬਹੁਤ ਜ਼ਿਆਦੀ ਹੈ। ਚਲੋ ਇਹੋ ਜਿਹਾ ਪਸ਼ੂ ਤੇ ਹੁਣ ਸੱਜਰ ਪਸ਼ੂ ਢੁੱਕਿਆ ਖੜਾ ਹੋਵੇ ਤੇ ਫਿਰ ਤਾਂ ਗੱਲਾਂ ਹੀ ਗਾਂ ਨੇ।
ਹਾਂਜੀ, ਫੇਰ ਤਾਂ ਹੁਣ ਵੀਰ ਜੀ ਸੋਹਣੀ ਵੀ ਇਹਨੇ ਕੱਤੇ ਜਾ ਕੇ ਸੂਪਣਾ ਇਹਨੇ, ਜੇ ਨਿਕਲ ਕਰਮਾ ਕਮੇਟੀ ਹੈ ਵੀਰ ਜੀ ਇਹਦੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਵਿਗੂ ਮਾਲ ਵਧੀਆ ਵਾ।
ਬਿੰਦੇ ਵੀਰੇ, ਪਾਪਾਂ ਦਾ ਹਮੇਸ਼ਾ ਕਹਿੰਦੇ ਪਸ਼ੂ ਬਣਿਆ ਲੱਗਿਆ ਹੋਊਗਾ ਤਾਂ ਫੇਰ ਹੀ ਨਿਕਲੂਗਾ।
ਹਾਂਜੀ, ਫੇਰ ਲਿਖੂ।
ਹਾਂਜੀ ਹਾਂਜੀ।
ਹਾਂਜੀ
ਬਾਕੀ ਜਾਂ ਸਾਫ ਸੂਫ ਤਾਰਾਂ ਦੇ ਕੇ ਬਣੀ ਸੀ ਵੀਰ।
ਹਾਂ ਵੀਰ ਜੀ, ਇੱਕ ਨੰਬਰ ਵੀਰ ਜੀ ਨਾ।
ਮੈਂ ਤਾਂ ਪੂਰੇ ਜਦੋਂ ਐ ਹੀਟ ਸਹੀ ਉਦੋਂ ਟੀਕਾ ਭਰਾਇਆ ਪਾ ਵੀਰ ਜੀ।
ਹਾਂ, ਦੋ ਦਾ ਟੀਕਾ ਭਰਾਇਆ ਨੂੰ ਵੀਰ ਜੀ।
ਠੀਕ ਆ, ਠੀਕ ਆ। ਅੱਛਾ, 45,000 ਦੀ ਕੀ ਮਾਨਤਾਨ ਕਰਦੇ ਜੀ ਹੁਣ ਮੌਕੇ ਤੇ?
2000 ਰੁਪਏ ਛੱਡਦਾ ਵੀਰ ਜੀ।
2000 43 ਦੀ।
ਹਾਂ, 43 ਦੇ ਦਾਂਗੇ। ਹਾਂ, ਤੂੰ ਵੀਰ ਜੀ ਹੈਗਾ ਕੁਛ ਨਾ ਦਿਖਾ ਹਜੇ ਲੋ ਹੋਣਾ ਉਹਦੇ।
ਲਓ ਵੀ
ਯਾਰ ਕਰਦਾ ਸ਼ੁਰੂ।
ਹੋਰ ਕਰ ਦਾਂਗੇ।
42,000 ਦੀ ਪੂਰੇ ਦੀ ਹਾਂ ਨਾ ਦੇਣੀ ਆ।
ਕੋਈ ਨੀ, ਹੁਣ ਵਾਧੂ ਸੂਆ ਪੀ ਲਿਆ, ਦੁੱਧ ਰੱਜ ਰੱਜ ਕੇ ਪੀਤਾ ਹੁਣ ਤਾਂ
ਉਹ ਪੂਰੇ ਵੀਰ ਜੀ ਪੂਰੇ 40 ਦੇ ਦਾਂਗੇ, ਉਹ 40,000 ਦੀ ਦੇ ਦੇਣੀ, ਕੁਛ ਨਹੀਂ ਹੁੰਦਾ ਵੀਰ
ਹੈ। ਲਓ ਵੀ,
ਇੱਕ ਆਈ ਵੀ ਬੱਚੀ
ਜੀ, ਹੁਣ ਕੁਛ ਨਹੀਂ ਜਾਣ ਦੋ ਹੋਣਾ।
ਲਓ ਵੀ, ਐਡੀ ਵੱਡੀ ਵੈੜ ਦੋਸਤੋ। ਚਲੋ ਆਪਾਂ ਇਹ ਨਹੀਂ ਗੱਲ ਕਰਦੇ ਵੀ ਮਿਲਦਾ ਨਹੀਂ ਪਸ਼ੂ, ਬਾਕੀ ਢਾਂਚੇ ਦੀ ਬਹੁਤ ਵਧੀਆ ਸੋਹਣੀ ਸੁਨੱਖੀ ਬਣੀ ਆ।
ਹਾਂ ਹਾਂਜੀ
ਮੇਰਾ ਵੀਰ ਕੋਈ ਲੈ ਜਾਂਦਾ ਤੇ ਜਿਹੜੇ ਵੀਰ ਨੂੰ ਸਮਝ ਆ ਗਈ ਨਾ ਵੀ ਸ਼ੈ ਕੀ ਆ, ਜਿਹੜੇ ਵੀਰ ਕੋਲ ਬਣ ਕੇ ਗਾਉਣ ਵਾਲੇ ਸਮਝ, ਸਿਆਲ ਦੇ ਵਿੱਚ ਖੜੀ ਹੋਈ ਤੇ 1.25 ਲੱਖ ਦੀ ਵੈੜ ਆ।
ਹਾਂਜੀ, ਕਿੰਨੇ ਦੀ ਮਾਲ ਵਾ ਵੀਰ ਜੀ, ਇਹਦੇ ਵੀਰ ਜੀ ਜਿਹਦੇ ਕਿਸਮਤ ਹੀ ਜਾਗਣੀ ਵੀਰ ਜੀ, ਇਹਦੀ ਕਮੇਟੀ ਆ ਇਹਦੇ।
ਹਾਂ, 1.25 ਲੱਖ ਵੀ ਕੋਈ ਭਰਾ ਮੰਗ ਲੂਗਾ, 1.5 ਵੀ ਮੰਗ ਲੂਗਾ ਤੇ 1.25 ਲੱਖ ਦੀ ਵੀ ਹੱਕ ਰੱਖਦੀ ਆ।
ਹਾਂ, ਵਧੀਆ ਵੀਰ ਜੀ, ਦਵਾਈ ਦੇ ਵਿਕਦੀ ਆ। ਹਾਂਜੀ, ਇੱਕ ਛੋਟੀ ਵੱਛੀ ਵੇਚਣੀ ਵੀਰ ਜੀ ਆਪਾਂ।
ਆ ਜਾਓ ਜੀ। ਇੱਕ ਦੋਸਤੋ ਹੀਫਰਾਂ ਦੇ ਵਿੱਚ ਇਧਰ ਇੱਕ ਵੱਛੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਵੀਰ ਡਿਮਾਂਡ ਕਰਦੇ ਆ ਵੀ ਇੱਕ ਛੋਟੇ ਕਾਫ ਦੀ, ਛੋਟੇ ਬੱਚੇ ਜਿਹੜੇ ਭਰਾ ਕੋਈ ਖਰੀਦਣੇ ਚਾਹੁੰਦੇ ਆ, ਤੇ ਇੱਕ ਵੱਛੀ ਤੁਹਾਨੂੰ ਦਿਖਾਉਣ ਲੱਗੇ ਆਪਾਂ। ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਛੋਟੀ ਬੂਥੀ, ਛੋਟਾ ਕੰਨ, HF ਦੇ ਵਿੱਚ ਕੋਈ ਨਾ ਮਾੜਾ ਜਿਹਾ ਕੋਈ ਲਿਟਲ ਬਿਟ ਦਾ, ਕੋਈ ਜਰਸੀ ਦਾ ਕ੍ਰਾਸ ਮੰਨ ਲਏ। ਬਾਕੀ ਪੁੱਠੇ ਪਾਠੇ ਦੀ ਬਹੁਤ ਸੋਹਣੀ ਹੈ, ਚੰਗੀ ਸੋਹਣੀ ਹੈ ਚੜਾਈ ਜੁੜੀ ਹਨਾ, ਚੰਗੀ ਹੈ।
ਹਾਂਜੀ
ਵੱਛੀ ਦੀ ਉਮਰ ਵੀਰ ਭਿੰਦੇ ਕਿੰਨੀ ਆ?
6 ਮਹੀਨੇ ਦੀ ਹੋ ਗਈ ਰਾਜਵੀਰ ਜੀ।
6 ਮੰਥ ਦੀ ਉਮਰ ਆ।
ਹਾਂਜੀ
ਠੀਕ ਆ ਜੀ। ਤੇ ਵੱਛੀ ਚੰਗੀ ਆ ਵੀਰੇ, ਮਾੜਾ ਜਿਹਾ ਖੋਲ ਕੇ ਆਪਾਂ ਤੋਰ ਕੇ ਦਿਖਾਉਣੇ ਆ, ਠੀਕ ਆ ਜੀ।
ਹਾਂਜੀ
ਬਾਕੀ ਇਸ ਸਟੇਜ ਦੇ ਉੱਪਰ ਦੋਸਤੋ ਬਹੁਤੇ ਭਰਾ ਆਪਣੇ ਸੌਦਾ ਕਰਨਾ ਚਾਹੁੰਦੇ ਵੀ ਵੱਛੀ ਵੀ ਲੈਣੀ ਆ, ਵੱਛੀ ਮਿਲ ਜੇ ਸਾਨੂੰ। ਤਕਰੀਬਨ ਕੋਈ ਜ਼ਿਆਦਾ ਨਹੀਂ ਕਵਾਂਗੇ ਵੀ 6 ਮਹੀਨੇ ਦੀ ਉਮਰ ਆ ਤੇ 6-7 ਕੁ ਮਹੀਨੇ ਮੇਰਾ ਵੀਰ ਕੋਈ ਚੰਗੀ ਡਾਈਟ, ਚੰਗੀ ਕੋਈ ਫੀਡ ਫੂਡ, ਚੰਗਾ ਚੰਗਾ ਸਪਲੀਮੈਂਟ ਦੇ ਕੇ ਕੋਈ ਸਾਂਭ ਸੰਭਾਲ ਕਰ ਗਿਆ ਤੇ AI ਦੇ ਬਿਲਕੁਲ ਕਾਬਲ ਹੋ ਜੂਗੀ।
ਹਾਂਜੀ, ਖੀਰੀ ਅੱਛੀ। ਹਾਂਜੀ,
ਬਹੁਤ ਸੋਹਣਾ ਤੁਹਾਨੂੰ ਥਣ ਤੁਹਾਨੂੰ ਵੀ ਦਿਖਾਵਾਂਗੇ ਆਪਾਂ। ਬਹੁਤ ਸੋਹਣੀ ਝੋਲੀ ਆ ਵੱਛੀ ਦੀ, ਨਖੇੜ ਦੇ ਵਿੱਚ ਥਣ ਆ। ਆਹ ਦੇਖੋ ਜੀ, ਬਹੁਤ ਸੋਹਣੀ ਬੂਥੀ ਹੈ।
ਲੈ ਅੰਦਰ।
ਲਓ ਜੀ, ਠੀਕ ਆ ਜੀ, ਬਹੁਤ ਸੋਹਣਾ ਬੱਚਾ, ਠੀਕ ਆ ਜੀ। ਤੇ 6 ਮਹੀਨੇ ਦੀ ਉਮਰ ਆ ਇਸ ਵੱਛੀ ਦੀ। ਆਹ ਦੇਖੋ ਜੀ, ਇਹਦਾ ਭਿੰਦੇ ਬਾਈ ਇਹ ਤਾਂ ਖੁੱਲੀ ਛੱਡੀ ਹੋਵੇ ਫਿਰ ਸਵਾਦ
ਹਾਂਜੀ,
ਹਾਂਜੀ ਹਾਂਜੀ।
ਆਉਂਦਾ ਇਹੋ ਜਿਹੇ ਬੱਚੇ ਹੈ, ਬਣ ਜਾਂਦਾ ਫਿਰ ਤਾਂ ਯਾਰ ਜਾਨਵਰ ਬਣ ਜਾਂਦਾ ਛੇਤੀ।
ਫੇਰ ਨਹੀਂ ਫੜੀ ਜਾਂਦੀ ਵੀਰ ਜੀ। ਹਾਂਜੀ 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 ਵੀਰ ਜੀ, ਜਾਨਵਰ ਦੀ ਸਾਂਭਾਂ ਤੇ ਫੇਰ ਹੀ ਬਣਨਾ ਇਹਨਾਂ ਨੇ।
ਹਾਂ, ਬਾਕੀ ਥੱਲਿਓਂ ਵੀ ਆਪਾਂ ਵਿਖਾ ਦਿੰਦੇ ਆ ਥਣ ਥੁਣ ਵੀ ਹੈ।
ਹਾਂਜੀ,
ਆਹ ਲਓ ਜੀ, ਆਹ ਲਓ ਜੀ।
ਹੋਰ ਸ਼ਾਨ ਨਹੀਂ ਰਾਜਵੀਰ ਕੋਈ ਵੀ ਹੈਗੀ।
ਹਾਂ, ਲਓ ਜੀ, ਠੀਕ ਆ ਜੀ। ਸੋ ਬਲੈਕ ਥਣ ਆ ਦੋਸਤੋ ਚਾਰੇ।
ਹਾਂਜੀ, ਇਹ ਵੀ ਘਰ ਦੀ ਇਹਦੀ ਵੱਛੀ।
ਤੇ ਇਹ ਠੀਕ ਆ ਜੀ।
ਹਾਂਜੀ।
ਇਹ ਭਿੰਦੇ ਵੀਰ ਕੀ ਮੁੱਲ ਦਾ ਰਹੂਗਾ, ਵੱਛੀ ਕਿੰਨੇ ਦੀ ਦੇ ਰਹੇ ਆ?
ਦੇ ਦਈਏ 15,000 ਦੀ।
ਵੀਰੇ 10,000 ਦੇ ਦਈਏ। ਨਹੀਂ, 10 ਦਈਏ ਵੀਰ ਜੀ, ਜਾਇਜ਼ ਰੇਟ ਕਰੀਏ।
ਆਹ ਜਾਇਜ਼ ਦੇ ਦਈਏ।
ਹਾਂ, ਫੇਰ ਵਿਕਣਾ ਵੀਰ ਜੀ ਮਾਲ ਆ ਪੂਰੇ 10
10,000 ਦੀ ਦੇ ਦਾਂਗੇ।
ਕੱਢਣ ਪਾਉਣ ਨੂੰ ਰਹਿ ਜਾਵੇ ਅੱਗੇ, ਕੋਈ ਸ਼ੌਂਕ ਨਾਲ ਭੱਜਾਵੇ ਮਾਲ
ਦੇ। ਹਾਂ, 10,000 ਦੇਵਾਂ, ਕੋਈ ਚੱਕਰ ਨਹੀਂ ਆ ਵੀਰ ਜੀ, ਮਾਲ ਘਰ ਦਾ
ਹਾਂਜੀ ਹਾਂਜੀ, 10,000 ਪੂਰੇ ਦੇ ਦਿਆਂਗੇ।
ਹਾਂ, ਜਾਂਦਾ ਜਾਂਦਾ ਹਰੀ ਕੇ ਪੱਤਨ ਰੋਕ ਕੇ ਝੱਟ ਮੱਛੀ ਮੁੱਛੀ ਵੀ ਖਾ ਕੇ
ਹੀ ਆ, ਕੋਈ ਗੱਲ ਨਹੀਂ ਯਾਰ ਕੀ।
ਹਾਂ, ਮੱਛੀ ਮੁੱਛੀ ਖਾ।
ਜਾਵੇ ਅਗਲਾ।
ਇਹਦੀ ਪੂਰੇ 8000 ਦੇ ਦੇਣੀ ਆ।
ਹੈ 8000 ਦੀ?
8000 ਦੀ ਦੇ ਦੇਣੀ ਵੱਛੀ, 8000 ਦੇ ਦੇਣੀ ਵੱਛੀ ਵੀਰ ਜੀ।
ਲੈ ਵੀ 8000 ਦੀ।
ਹਾਂ, ਕੋਈ ਗੱਲ ਨੀ ਵੀਰ ਜੀ ਨੇ ਗੁੱਸਾ ਕਰ ਲੈਣਾ ਅੱਜ।
ਹੁਣ ਇਹਦੇ ਚ ਕੋਈ ਛੋੜ ਹੀ ਹੋਣੀ ਕੱਲੀ ਬਸ।
ਹਾਂ ਵੀਰ ਜੀ, ਮੇਰੇ ਸੱਟਾਂ ਮਾਰਦਾ ਚੱਲਣ ਦਿਓ ਅੱਜ, ਇਹ ਵੀ ਰੋਜ਼ ਨਹੀਂ ਆਉਂਦਾ।
ਠੀਕ ਆ ਜੀ। ਆਹੋ, ਜਦੋਂ ਬਿੰਦੇ ਵੀਰ ਤੇਰੇ ਕੋਲ ਹੁੰਦਾ ਭਿੰਦਾ ਤਾਂ ਉਦੋਂ ਖਿੱਚ ਖਿੱਚ ਮਾਰਦਾ ਨਹੀਂ ਸੱਟ।
ਹਾਂਜੀ ਵੀ ਹਾਂ ਵੀਰ ਜੀ, ਵੀਰ ਜੀ ਨਹਾਉਣਾ ਵੀ ਲੇਟ ਸਾਰਾ ਤਾਂ ਮਗਰੋਂ ਹੱਥ ਮਾਰ ਲਾ, ਬਾਅਦ ਚ ਹੀ ਮਾਰਨਾ,
ਹਾਂ,
ਆਹ ਲੈ ਬਈ, ਇਹ ਦੋਸਤੋ 8000 ਦੀ ਵੱਛੀ ਮਿਲ ਜੂਗੀ।
ਪਟੇ ਸਵਾਰਨੇ ਪਹਿਲੇ ਨੰਬਰ ਤੇ। ਹਾਂਜੀ
ਬਹੁਤ ਵਧੀਆ ਕਬੂਤਰ ਦਾ ਵਰਗਾ ਬੱਚਾ, ਬਹੁਤ ਸੋਹਣੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਕੱਲ ਨੂੰ ਕਿਤੇ ਤਿਆਰ ਹੋ ਗਈ ਵੱਛੀ ਤੇ ਕੋਈ ਭਰਾ ਚੇਤੇ ਰੱਖੂਗਾ ਵੀ 8000 ਦੀ ਕਿਤੇ ਸ਼ੈ ਆਈ ਸੀ ਤੇ ਅੱਜ 80,000 ਦੀ ਬਣ ਗਈ ਹੈ।
ਹਾਂਜੀ ਵੀਰੇ ਦੋ ਬੋਰੀਆਂ ਚਾਰੀਆਂ ਇਹਨੂੰ।
ਹਾਂ, ਬਹੁਤ ਵਧੀਆ ਚੰਗੇ ਦੋਸਤੋ ਐਨੀਮਲ ਨੇ, ਬਾਕੀ ਭਾਅ ਬੜੇ ਸਵੱਲੇ ਆ, ਮਿੱਠੇ ਮਿੱਠੇ ਰੇਟ ਆ ਤੇ ਪਹਿਲੀਆਂ ਦੇ ਵਿੱਚ ਮਾਲ ਵਿਕਣ ਵਾਲੀ ਗੱਲਬਾਤ ਹੋ ਜਾਂਦੀ ਹੈ ਜਦੋਂ ਆਪਾਂ ਵੀਡੀਓ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਜਨਤਕ ਕਰਦੇ ਆ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ।
ਤੇ ਇਹ ਅੱਜ ਪਸ਼ੂ ਨੇ ਵੀਰ ਭਿੰਦੇ ਤੇ ਬਿੰਦੇ ਉਹਨਾਂ ਦੇ ਕੋਲ, ਪਿੰਡ ਪਰਿੰਗੜੀ ਵਾਲਿਆਂ ਕੋਲ, ਠੀਕ ਹੈ ਜੀ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਤੇ ਨੰਬਰ ਆਪਾਂ ਲੈ ਲੈਂਦੇ ਆ ਬਿੰਦੇ ਵੀਰ ਨੰਬਰ ਕਰੋ ਸਾਂਝੇ ਆਪਣੇ।
6258 11270।
ਠੀਕ ਹੈ ਜੀ।
ਹਾਂਜੀ।
ਲੈ ਵੀ ਭਿੰਦੇ ਆਪਣੇ।
98765 04080।
ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।